6 ਸਾਲ ਦੇ punjabi ਬੱਚੇ ਦੇ ਨਾਲ ਆਪਣੇ ਕਿਸੇ punjabi ਵੱਲੋਂ ਚਾਰ ਵਾਰ ਗਲਤ ਕੰਮ ਕੀਤਾ ਗਿਆ। ਘਟਨਾ italy ਦੀ ਆ ਤੇ ਅੱਜ italy ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਪੰਜਾਬੀਆਂ ਦੇ ਝੰਡੇ ਝੂਲ ਰਹੇ ਨੇ। ਉਸ punjabi ਨੇ ਇੱਕ 6 ਸਾਲ ਦੇ ਬੱਚੇ ਨਾਲ ਚਾਰ ਵਾਰ ਗਲਤ ਕੰਮ ਕੀਤਾ ਤੇ ਆਪਣੇ ਘਰ ਦੇ ਵਿੱਚ ਵੀ ਉਸਦੇ ਆਪਣੀਆਂ ਦੋ ਧੀਆਂ ਸੀਗੀਆਂ, ਜਿਸ ਇਨਸਾਨ ਨੇ ਉਸ ਬੱਚੇ ਨਾਲ ਚਾਰ ਵਾਰ ਗਲਤ ਕੰਮ ਕੀਤਾ। italy ਦੇ ਕਰਮੋਨੇ ਏਰੀਏ ਦੀ ਇਹ ਖਬਰ ਆ ਤੇ ਅੱਜ italy ਦੀਆਂ ਸਾਰੀਆਂ ਅਖਬਾਰਾਂ ਨੇ ਇਹ ਖਬਰ ਛਾਪੀ ਆ। ਕਰਮੋਨੇ ਏਰੀਏ ਦੇ ਵਿੱਚ ਇਹ punjabi ਪਰਿਵਾਰ, ਘਰਾਂ ਬਿਲਕੁਲ ਇਹਨਾਂ ਦੇ ਇੱਕ ਦੂਸਰੇ ਦੇ ਨਜ਼ਦੀਕ ਸਨ ਤੇ ਦੋਨੇ ਆਪਸ ਵਿੱਚ ਚੰਗਾ ਪਿਆਰ ਸੀ, ਚੰਗਾ ਵਰਤਦੇ ਹੁੰਦੇ ਸੀ। ਤੇ ਉਹਦਾ ਬੱਚੇ ਦਾ ਜਿਹੜਾ ਉਮਰ 6 ਸਾਲ ਸੀ, ਉਹਦਾ ਸਾਰਾ ਪਰਿਵਾਰ ਕੰਮ ਦੇ ਉੱਪਰ ਜਾਂਦਾ ਸੀ। ਜਦੋਂ ਉਹ ਕੰਮ ਦੇ ਉੱਪਰ ਪਰਿਵਾਰ ਜਾਂਦਾ ਸੀ ਤੇ ਸਵੇਰੋਂ 5 ਵਜੇ ਇਸ ਗੰਦੇ ਇਨਸਾਨ ਨੂੰ ਆਪਣਾ ਬੱਚਾ ਇਹਨਾਂ ਦੇ ਘਰੇ ਛੱਡ ਦਿੰਦੇ ਹੁੰਦੇ ਸੀ ਕਿ ਸਾਡੇ ਬੱਚੇ ਨੂੰ ਤੁਸੀਂ ਸਕੂਲ ਛੱਡ ਆਓ, ਕਿਉਂਕਿ ਬੱਚੇ ਇੱਕੇ ਸਕੂਲ ਦੇ ਵਿੱਚ ਜਾਂਦੇ ਸੀ। ਬੱਚਿਆਂ ਨੂੰ ਸਕੂਲ ਦੇ ਵਿੱਚ ਛੱਡਿਆ ਜਾਂਦਾ ਸੀ ਤੇ ਉਸ ਗੰਦੇ ਇਨਸਾਨ ਵੱਲੋਂ ਬੱਚੇ ਦਾ ਚਾਰ ਵਾਰ ਸ਼ੋਸ਼ਣ ਕੀਤਾ ਗਿਆ। ਜਦੋਂ ਉਸ ਦੀ ਘਰਵਾਲੀ ਘਰ ਤੋਂ ਬਾਹਰ ਗਈ ਬੱਚਿਆਂ ਦੇ ਨਾਲ, ਜਦੋਂ ਵੀ ਉਹਦਾ ਦਾਅ ਲੱਗਿਆ, ਦੁਪਹਿਰੋਂ ਬਾਅਦ ਸਕੂਲੋਂ ਆ ਕੇ ਜਦੋਂ ਬੱਚਾ ਉਸਨੇ ਇਕੱਲਾ ਦੇਖਿਆ, ਉਦੋਂ ਹੀ ਉਸਨੇ ਬੱਚੇ ਨੂੰ ਦਬੋਚਿਆ। ਬੱਚੇ ਨੇ ਬੋਲਣਾ ਬੰਦ ਕਰਤਾ ਸੀ। ਬੱਚੇ ਨੇ ਜਦੋਂ ਬੋਲਣਾ ਬੰਦ ਕਰਤਾ ਤਾਂ ਉਸਦੀ ਜਦੋਂ ਆਪਣੀ ਮਾਂ ਦੇ ਨਾਲ ਗੱਲਬਾਤ ਕੀਤੀ ਤਾਂ ਮਾਂ ਨੇ ਬੱਚੇ ਦੇ ਸਰੀਰ ਦੇ ਉੱਪਰ ਨਿਸ਼ਾਨ ਦੇਖੇ ਤੇ ਉਸਨੇ ਮਹਿਸੂਸ ਕੀਤਾ ਵੀ ਬੱਚੇ ਦੇ ਨਾਲ ਕੁਝ ਗਲਤ ਹੋਇਆ। ਤੇ ਜਦੋਂ ਬੱਚੇ ਤੋਂ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਮੰਮਾ, ਮੇਰੇ ਨਾਲ ਅੰਕਲ ਨੇ ਗਲਤ ਹਰਕਤਾਂ ਕੀਤੀਆਂ ਨੇ, ਚਾਰ ਵਾਰ ਮੇਰੇ ਨਾਲ ਅੰਕਲ ਨੇ ਗਲਤ ਹਰਕਤਾਂ ਕੀਤੀਆਂ ਨੇ। ਬੱਚਾ ਇੰਨਾ ਜ਼ਿਆਦਾ ਮੈਂਟਲੀ ਜਿਹੜਾ ਆ ਉਹ ਗੁੰਮਸੁੰਮ ਹੋ ਚੁੱਕਿਆ ਸੀ। ਉਦੋਂ ਹੀ ਉਸ ਲੜਕੇ ਦੀ ਮਾਂ ਵੱਲੋਂ ਉਸ ਗੁਆਂਢੀ ਦੇ ਘਰ ਜਾ ਕੇ ਰੌਲਾ ਰੱਪਾ ਕੀਤਾ ਗਿਆ, ਉਸ ਨੂੰ ਦਬੋਚਿਆ ਗਿਆ ਤੇ ਉਸ ਨੇ ਮਾਫੀ ਮੰਗੀ। ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਉਸ ਟਾਈਮ ਮੌਜੂਦ ਸੀ। ਉਦੋਂ ਉਸ ਦੇ ਪਰਿਵਾਰ ਨੇ ਇਹ ਕਿਹਾ ਕਿ ਵੀ ਦੇਖੋ ਜੀ, ਸਾਡੇ ਘਰ ਦੇ ਵਿੱਚ ਖੁਦ ਦੇ ਧੀਆਂ ਨੇ, ਇੱਦਾਂ ਨਹੀਂ ਇਹ ਇਨਸਾਨ ਕਰ ਸਕਦਾ। ਉਸ ਦੀਆਂ ਧੀਆਂ ਨੇ ਵੀ ਕਿਹਾ ਕਿ ਪਾਪਾ ਇੰਜ ਨਹੀਂ ਕਰ ਸਕਦੇ। ਪਰ ਉਹਨਾਂ ਲੜਕੀਆਂ ਦੇ ਪਿਓ ਨੇ, ਜਿਸ ਨੇ ਗਲਤ ਹਰਕਤ ਕੀਤੀ ਸੀ ਬੱਚੇ ਨਾਲ, ਉਸ ਨੇ ਉਸ 6 ਸਾਲ ਦੇ ਬੱਚੇ ਦੀ ਮਾਂ ਨੂੰ ਰਿਕਾਰਡਿੰਗਾਂ ਬੋਲ ਕੇ ਵਾਇਸ ਮੈਸੇਜ ਛੱਡੇ ਨੇ WhatsApp ਦੇ ਉੱਪਰ, ਮਾਫੀਆਂ ਮੰਗੀਆਂ ਨੇ ਕਿ ਭੈਣ ਮੇਰੀਏ, ਮੈਨੂੰ ਮਾਫ ਕਰ ਦੇ, ਮੇਥੋਂ ਗਲਤੀ ਹੋ ਗਈ, ਹਾਂ ਮੈਂ ਤੇਰੇ ਨਾਲ ਗਲਤ ਕੰਮ ਬੱਚੇ ਨਾਲ ਕੀਤਾ ਆ, ਮੈਂ ਅੱਗੇ ਤੋਂ ਨਹੀਂ ਕਰਦਾ, ਤੂੰ ਪੁਲਿਸ ਕੋਲੇ ਨਾ ਜਾਈਂ। ਹੁਣ ਇਹ ਮਾਮਲਾ ਪੁਲਿਸ ਕੋਲੇ ਜਾ ਚੁੱਕਿਆ ਆ, ਵਕੀਲ ਵੀ ਹੋ ਚੁੱਕਿਆ ਆ, ਉਸ ਇਨਸਾਨ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਆ। ਪਰ ਕੀ ਇੱਥੇ ਗਲਤੀ ਉਸ ਪਰਿਵਾਰ ਦੀ ਸੀ ਜਿਨ੍ਹਾਂ ਨੇ ਵਿਸ਼ਵਾਸ ਕਰਕੇ ਆਪਣੇ ਬੱਚੇ ਨੂੰ ਇਹਨਾਂ ਦੇ ਘਰੇ ਛੱਡਿਆ, ਜਾਂ ਇਸ ਇਨਸਾਨ ਦੀ ਗਲਤੀ ਸੀ ਜਿਸ ਨੇ ਉਸ ਬੱਚੇ ਨਾਲ ਗਲਤ ਕੰਮ ਕੀਤਾ। ਹੁਣ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਆ। ਦੂਸਰੀ ਗੱਲ ਇਹ ਹੈ ਕਿ ਵੀ ਕੰਮ ਕਰਨ ਆਪਾਂ ਸਾਰੇ ਹੀ ਇਹਨਾਂ ਮੁਲਕਾਂ ਦੇ ਵਿੱਚ ਆਏ ਆ, ਪਰ ਆਪੋ ਆਪਣੇ ਬੱਚਿਆਂ ਦਾ ਖਿਆਲ ਜਿਹੜਾ ਉਹ ਤੁਸੀਂ ਰੱਖਣਾ ਆ। ਇੰਟਰਨੈਟ ਦੇ ਉੱਪਰ ਤੁਸੀਂ ਇੰਨੀਆਂ ਵੀਡੀਓ ਦੇਖਦੇ ਹੋ, ਇੰਨੀਆਂ ਵੀਡੀਓ ਸਕਰੋਲ ਕਰਦੇ ਹੋ ਤੇ ਇੰਨਾ ਕੁਝ ਸਿੱਖਣ ਨੂੰ ਇੰਟਰਨੈਟ ਦੇ ਉੱਪਰ ਹੁੰਦਾ ਆ। ਆਹ ਵੀਡੀਓ ਵੀ ਹੁਣ ਸ਼ੇਅਰ ਕਰ ਦਿਓ, ਆਪਣੇ ਕੋਲ ਨਾ ਰੱਖਿਓ। ਜਿਨ੍ਹਾਂ ਦੇ ਬੱਚੇ ਕਿਸੇ ਦੇ ਭਰੋਸੇ ਆਪਾਂ ਛੱਡ ਕੇ ਜਾਂਦੇ ਆ, ਭਾਈ ਕਿਸੇ ਦੇ ਯਕੀਨ ਨਾ ਕਰੋ। ਤੁਹਾਡੇ ਬੱਚਿਆਂ ਦੇ ਨਾਲ ਕੀ ਕੁਝ ਹੋ ਰਿਹਾ ਤੁਹਾਨੂੰ ਨਹੀਂ ਪਤਾ। ਇਹ ਤਾਂ ਇੱਕ ਬੱਚਾ ਸੀ ਜਿਹੜਾ ਬੋਲਿਆ, ਕੀ ਪਤਾ ਇਦਾਂ ਦੇ ਕਿੰਨੇ ਬੱਚੇ ਨੇ ਜਿਹੜੇ ਚੁੱਪ ਨੇ। ਤੇ ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ।